ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ।
ਉਹ ਕਰਦਾ ਕਰਦਾ। ਨਹੀਂ, ਉਹ ਅੱਗੇ ਬੁਲਾ ਕੇ ਲਿਆ, ਉਹ ਅੰਦਰ।
ਅੰਮ੍ਰਿਤ ਵੇਲੇ ਤੋਂ ਨੌਜਵਾਨ ਸਭਾ ਨੇ ਬੜੇ ਪਿਆਰ ਤੇ ਉਤਸ਼ਾਹ ਨਾਲ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਜੋ ਉਲੀਕਿਆ ਸੀ, ਸੋ ਲੰਮੇ ਸਮੇਂ ਤੋਂ ਸਾਰਾ ਦਿਨ ਚੱਲਿਆ ਹੈ। ਪਹਿਲਾਂ ਬੀਬੀਆਂ ਭੈਣਾਂ ਨੇ ਸਾਧ ਸੰਗਤ ਜੀ ਸੁਖਮਨੀ ਸਾਹਿਬ ਦੇ ਪਾਠ ਆਰੰਭ ਕਰਕੇ ਪੂਰਨ ਸੰਪੂਰਨ ਭੋਗ ਪਾਏ। ਉਪਰੰਤ ਰਾਗੀ ਸਿੰਘਾਂ ਨੇ ਆਪਣੇ ਸਮੇਂ ਦੇ ਆਧਾਰ ਤੇ ਕੀਰਤਨ ਕੀਤਾ ਤੇ ਐਂਡ ਵਿੱਚ ਸਾਧ ਸੰਗਤ ਜੀ ਦੇ ਸੰਯੋਗ ਦੇ ਨਾਲ ਸਮਾਪਤੀ ਹੋਈ ਆ। ਬਹੁਤ ਹੀ ਵਧੀਆ ਢੰਗ ਦੇ ਨਾਲ ਨੌਜਵਾਨਾਂ ਨੇ, ਸਭਾ ਨੇ ਇਹ ਜੋ ਸਮਾਗਮ ਜਿਹੜਾ ਇਹ ਸਮਾਪਤ ਕਰਾਇਆ ਕੀਤਾ ਹੈ, ਜੋ ਉਪਰਾਲਾ ਕੀਤਾ ਹੈ, ਸਤਿਗੁਰੂ ਮਹਾਰਾਜ ਇਹਨਾਂ ਦੇ ਅੱਗੇ ਬੇਨਤੀ ਕਰਦੇ ਆ, ਸਤਿਗੁਰੂ ਮਹਾਰਾਜ ਦੇ ਅੱਗੇ ਕਿ ਇਹਨਾਂ ਨੂੰ ਆਉਣ ਵਾਲੇ ਸਮੇਂ ਹੋਰ ਤਰ੍ਹਾਂ ਉਤਸ਼ਾਹ ਬਖਸ਼ਿਸ਼ ਕਰੇ ਤੇ ਇਸੇ ਤਰ੍ਹਾਂ ਹਰ ਸਾਲ ਇਹ ਬੜੇ ਵਧੀਆ ਢੰਗ ਦੇ ਨਾਲ ਸਮਾਗਮ ਜਿਹੜਾ ਆਪਾਂ 1:30 ਵਜੇ ਸ਼ੁਰੂ ਕੀਤਾ ਤੇ 10 ਵਜੇ ਜਿਹੜਾ ਸਮਾਪਤੀ ਹੋਈ ਆ। ਸੋ ਧੰਨਵਾਦੀ ਆ ਪ੍ਰਮਾਤਮਾ ਦੇ, ਰੱਬ ਦੇ, ਜਿਨ੍ਹਾਂ ਨੇ ਸਾਡੀ ਕੋਈ ਸੇਵਾ ਜੀ ਲਈ ਆ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਵਾਹਿਗੁਰੂ। ਅੰਮ੍ਰਿਤ ਵੇਲੇ ਤੋਂ ਨੌਜਵਾਨ ਸਭਾ ਨੇ ਬੜੇ ਪਿਆਰ ਤੇ ਉਤਸ਼ਾਹ ਨਾਲ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਜੋ ਉਲੀਕਿਆ ਸੀ, ਸੋ ਲੰਮੇ ਸਮੇਂ ਤੋਂ ਸਾਰਾ ਦਿਨ ਚੱਲਿਆ ਹੈ। ਪਹਿਲਾਂ ਬੀਬੀਆਂ ਭੈਣਾਂ ਨੇ ਸਾਧ ਸੰਗਤ ਜੀ ਸੁਖਮਨੀ ਸਾਹਿਬ ਦੇ ਪਾਠ ਆਰੰਭ ਕਰਕੇ ਪੂਰਨ ਸੰਪੂਰਨ ਭੋਗ ਪਾਏ। ਉਪਰੰਤ ਰਾਗੀ ਸਿੰਘਾਂ ਨੇ ਆਪਣੇ ਸਮੇਂ ਦੇ ਆਧਾਰ ਤੇ ਕੀਰਤਨ ਕੀਤਾ ਤੇ ਐਂਡ ਵਿੱਚ ਸਾਧ ਸੰਗਤ ਜੀ ਦੇ ਸੰਯੋਗ ਦੇ ਨਾਲ ਸਮਾਪਤੀ ਹੋਈ ਆ। ਬਹੁਤ ਹੀ ਵਧੀਆ ਢੰਗ ਦੇ ਨਾਲ ਨੌਜਵਾਨਾਂ ਨੇ, ਸਭਾ ਨੇ ਇਹ ਜੋ ਸਮਾਗਮ ਜਿਹੜਾ ਇਹ ਸਮਾਪਤ ਕਰਾਇਆ ਕੀਤਾ ਹੈ, ਜੋ ਉਪਰਾਲਾ ਕੀਤਾ ਹੈ, ਸਤਿਗੁਰੂ ਮਹਾਰਾਜ ਇਹਨਾਂ ਦੇ ਅੱਗੇ ਬੇਨਤੀ ਕਰਦੇ ਆ, ਸਤਿਗੁਰੂ ਮਹਾਰਾਜ ਦੇ ਅੱਗੇ ਕਿ ਇਹਨਾਂ ਨੂੰ ਆਉਣ ਵਾਲੇ ਸਮੇਂ ਹੋਰ ਤਰ੍ਹਾਂ ਉਤਸ਼ਾਹ ਬਖਸ਼ਿਸ਼ ਕਰੇ ਤੇ ਇਸੇ ਤਰ੍ਹਾਂ ਹਰ ਸਾਲ ਇਹ ਬੜੇ ਵਧੀਆ ਢੰਗ ਦੇ ਨਾਲ ਸਮਾਗਮ ਜਿਹੜਾ ਆਪਾਂ 1:30 ਵਜੇ ਸ਼ੁਰੂ ਕੀਤਾ ਤੇ 10 ਵਜੇ ਜਿਹੜਾ ਸਮਾਪਤੀ ਹੋਈ ਆ। ਸੋ ਧੰਨਵਾਦੀ ਆ ਪ੍ਰਮਾਤਮਾ ਦੇ, ਰੱਬ ਦੇ, ਜਿਨ੍ਹਾਂ ਨੇ ਸਾਡੀ ਕੋਈ ਸੇਵਾ ਜੀ ਲਈ ਆ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਵਾਹਿਗੁਰੂ।